ਉਹ ਸਾਡੀ ਇਹ ਹੈ ਜੀ, ਕੋਈ ਕਿਸੇ ਗਰੀਬ ਦਾ ਕੋਈ ਕਮਰਾ ਨਹੀਂ ਹੈਗਾ।
ਹੂੰ ਹੂੰ
ਤਗੜੇ ਬੰਦੇ ਦੇ ਕੰਮ ਹੁੰਦੇ ਨੇ, ਮਾੜੇ ਬੰਦੇ ਦਾ ਕੋਈ ਕੰਮ ਨਹੀਂ। ਪਹਿਲਾਂ ਵੋਟਾਂ ਤੋਂ ਪਹਿਲਾਂ ਲੈਣ ਤੋਂ ਕਹਿੰਦੇ ਸੀ ਵੀ ਕੰਮ ਤੁਹਾਡੇ ਆਹ ਕਰਾਂਗੇ, ਉਹ ਕਰਾਂਗੇ।
ਹੂੰ
ਹੁਣ ਕੋਈ ਆ ਕੇ ਨਹੀਂ ਵੜਿਆ ਕਿਸੇ ਨੇ ਵੇਖ।
ਕੀ ਕਹਿੰਦੀ ਹੈ ਜਨਤਾ ਪ੍ਰੋਗਰਾਮ ਦੇ ਵਿੱਚ ਅਸੀਂ Ferozepur ਕੈਂਟ ਦੀ ਅਨਾਜ ਮੰਡੀ ਦੇ ਵਿੱਚ ਪਹੁੰਚੇ ਹੈਗੇ ਆ। ਇੱਥੇ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ, ਕਿੱਦਾਂ ਦੇਖਦੇ ਹੈਗੇ ਆ। ਲੋਕ ਸਭਾ ਚੋਣਾਂ ਹੈਗੀਆਂ, ਲੋਕ ਸਭਾ ਚੋਣਾਂ ਦਾ ਬਿਗੁਲ ਵੱਜ ਚੁੱਕਾ ਹੋਇਆ ਹੈ, ਕਈ ਥਾਵਾਂ ਦੇ ਉੱਪਰ ਵੋਟਾਂ ਪੈ ਚੁੱਕੀਆਂ ਹੋਈਆਂ ਨੇ, ਤਾਂ Punjab ਦੇ ਵਿੱਚ ਵੋਟਾਂ ਪੈਣੀਆਂ ਹੈਗੀਆਂ ਨੇ। ਤਾਂ ਕਿਵੇਂ ਦੇਖਦੀ ਹੈ ਜਨਤਾ, ਕੀ ਕਹਿੰਦੀ ਹੈ ਜਨਤਾ, ਲੋਕਾਂ ਦੇ ਨਾਲ ਗੱਲਬਾਤ ਕਰਾਂਗੇ, ਜਾਣਾਂਗੇ ਕਿ ਕਿਹੜੇ ਮੁੱਦੇ ਹੋਣੇ ਚਾਹੀਦੇ ਆ। ਤਾਂ ਜਨਤਾ ਦੇ ਵਿੱਚ ਮੌਜੂਦ ਆ, ਜਨਤਾ ਦੇ ਨਾਲ ਗੱਲਬਾਤ ਕਰਾਂਗੇ, ਇੱਥੋਂ ਦੇ ਹਰ ਬੰਦੇ ਨਾਲ ਗੱਲਬਾਤ ਕਰਾਂਗੇ, ਜਾਣਾਂਗੇ ਕਿ ਮੁੱਦੇ ਕੀ ਹੋਣੇ ਚਾਹੀਦੇ ਹੈਗੇ ਆ, ਕਿਵੇਂ ਦੇਖਦੇ ਹੈਗੇ ਆ, ਸਾਰੀ ਗੱਲਬਾਤ ਅਸੀਂ ਕਰਾਂਗੇ ਕਿ ਕਿਵੇਂ ਦੇਖਦੇ ਹੈਗੇ ਆ। ਤਾਂ ਸਾਰੀ ਗੱਲਬਾਤ ਜਿਹੜੀ ਹੈ ਉਹ ਅਸੀਂ ਕਰਾਂਗੇ। ਇੱਥੇ ਸਾਰੇ ਲੋਕ ਮੌਜੂਦ ਹੈਗੇ ਆ, ਕੰਮ ਕਰਦੇ ਹੈਗੇ ਆ। ਸਾਡੇ ਨਾਲ ਬਾਈ ਮੌਜੂਦ ਨੇ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਗੋਰਾ।
ਗੋਰਾ ਜੀ, ਲੋਕ ਸਭਾ ਚੋਣਾਂ ਆ ਗਈਆਂ ਹੈਗੀਆਂ ਨੇ, ਕੋਈ ਵੋਟਾਂ ਵੀ ਪਾਉਣੀਆਂ ਹੈਗੀਆਂ, ਤੁਹਾਡੇ ਕੋਲ ਉਮੀਦਵਾਰ ਵੀ ਆਣਗੇ। ਕੀ ਲੱਗਦਾ ਹੈਗਾ ਕਿ ਕੰਮ ਹੋਏ ਨੇ, ਲੋਕਾਂ ਦੇ ਕੰਮ ਹੋਏ ਆ?
ਨਹੀਂ ਹੈ ਜੀ।
ਕਿੰਨੀ ਕੁ ਮਹਿੰਗਾਈ ਵਧੀ ਹੈਗੀ ਹੈ?
ਮਹਿੰਗਾਈ ਤਾਂ ਬਹੁਤ ਵਧੀ, ਗਰੀਬ ਬੰਦਿਆਂ ਦਾ ਰੋਟੀ ਬਣਾਉਣੀ ਬੜੀ ਮੁਸ਼ਕਲ ਹੋ ਗਈ। ਬਹੁਤ ਜ਼ਿਆਦਾ।
ਤੁਹਾਡੇ ਕੋਲ ਕੋਈ ਵੀ ਉਮੀਦਵਾਰ ਆਂਦਾ, ਕਿਸੇ ਪਾਰਟੀ ਤੋਂ ਵੀ ਆਂਦਾ, ਕਿਹੜੇ ਕੰਮ ਹੋਣੇ ਚਾਹੀਦੇ ਆ ਇੱਕ ਆਮ ਜਨਤਾ ਨੂੰ ਜਿਹੜੀ ਹੈ ਰਿਲੈਕਸੇਸ਼ਨ ਜਿਹੜੀ ਹੈ ਮਿਲਣੀ ਚਾਹੀਦੀ, ਰਾਹਤ ਮਿਲੇ, ਕਿਹੜੇ ਮੁੱਦੇ ਹੋਣੇ ਚਾਹੀਦੇ ਆ ਉਹ?
ਮੁੱਦਾ ਹੀ ਹੈ, ਬੱਚਿਆਂ ਦੀ ਪੜ੍ਹਾਈ ਲਿਖਾਈ ਫ੍ਰੀ ਹੋਣੀ ਚਾਹੀਦੀ ਆ ਤੇ ਗਰੀਬਾਂ ਨੂੰ ਯੋਗਦਾਨ ਦੇਣਾ ਚਾਹੀਦਾ, ਨੌਕਰੀਆਂ ਨੌਕਰੀਆਂ।
ਹੂੰ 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 ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ।
ਹਾਂਜੀ ਹਾਂਜੀ।
ਬ੍ਰਦਰ, ਕੀ ਨਾਮ ਹੈ ਤੁਹਾਡਾ? ਤੁਸੀਂ ਨੌਜਵਾਨ ਹੋ, ਕਿਵੇਂ ਦੇਖਦੇ ਹੋ, ਵੋਟਾਂ ਮੰਗਣ ਵਾਸਤੇ ਤੁਹਾਡੇ ਕੋਲ ਆਉਂਦੇ ਆ, ਕਿਹੜੇ ਕੰਮ ਹੋਣੇ ਚਾਹੀਦੇ ਆ ਤੁਹਾਡੇ ਇੱਕ
ਕੰਮ ਤਾਂ ਬਹੁਤ ਹੈ ਜੀ, ਕੰਮ ਕਿੱਥੋਂ ਪੂਰੇ ਕਰਨਾ ਸਰਕਾਰ, ਕਿੱਥੋਂ ਕਰ ਲਈ ਪੂਰੇ, ਇਹ ਦੱਸੋ ਤੁਸੀਂ।
ਹੂੰ ਹੂੰ ਕੀ ਹੋਣਾ ਕੀ ਚਾਹੀਦਾ?
ਮਜ਼ਦੂਰੀ ਵਧਣੀ ਚਾਹੀਦੀ।
ਹੂੰ
ਮਜ਼ਦੂਰੀ ਕੀ ਦਿੰਦੇ ਨੇ, ਕੰਮ ਜ਼ਿਆਦਾ ਹੁੰਦਾ ਹੈ।
ਹੂੰ ਹੂੰ
ਸਮਝੇ ਕਿ ਨਹੀਂ? ਉਸ ਤੋਂ ਬਾਅਦ ਇਹ ਕਿ ਜੋ ਵੀ ਸਰਕਾਰ ਨੂੰ ਚਾਹੀਦਾ ਗਰੀਬਾਂ ਦਾ ਵੱਧ ਤੋਂ ਵੱਧ, ਜੋ ਵੀਰੇ ਨੇ ਕਿਹਾ, ਉਹ ਨੌਕਰੀਆਂ ਮਿਲਣੀਆਂ ਚਾਹੀਦੀਆਂ। ਨੌਕਰੀਆਂ ਬਿਨਾਂ ਕੰਮ ਕੁਛ ਵੀ ਨਹੀਂ ਹੈ।
ਮਜ਼ਦੂਰੀ ਵਧਣੀ ਚਾਹੀਦੀ ਹੈ। ਤੁਸੀਂ ਵੀ ਸਾਰੀ ਦਿਹਾੜੀ ਇੱਥੇ ਕੰਮ ਕਰਦੇ ਹੈਗੇ ਹੋ, ਕੀ ਘੱਟ ਮਿਲਦੀ ਹੈਗੀ ਹੈ, ਉਹਨੇ ਨਾਲ ਗੁਜ਼ਾਰਾ ਹੁੰਦਾ ਤੁਹਾਡਾ?
ਨਹੀਂ,
ਕਿੰਨਾ ਕੁ ਔਖਾ ਹੋ ਜਾਂਦਾ?
ਬਹੁਤ ਔਖਾ ਹੀ ਔਖਾ ਹੈ।
ਹੂੰ
ਮਹਿੰਗਾਈ ਵਧੀ ਹੈ, ਖਰਚੇ ਜ਼ਿਆਦਾ ਨੇ, ਸੈਲਰੀ ਘੱਟ ਹੈ।
ਹੂੰ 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 ਮਹਿੰਗਾਈ ਵੀ ਘੱਟ ਹੋਣੀ ਚਾਹੀਦੀ।
ਮਹਿੰਗਾਈ ਤਾਂ ਘੱਟ ਹੋਣੀ ਚਾਹੀਦੀ।
ਅੱਜ ਘਰ ਦੇ ਖਰਚੇ ਕਿੰਨੇ ਕੁ ਵੱਧ ਚੁੱਕੇ ਹੋਏ ਆ?
ਸਾਰੇ ਖਰਚੇ ਵਧੇ ਵਧੇ ਨੇ ਸਾਰੇ, ਖਰਚੇ ਦਾ ਕੋਈ ਘੱਟ ਨਹੀਂ ਹੈਗਾ, ਇਹ ਤੁਹਾਨੂੰ ਵੀ ਪਤਾ ਹੈ।
ਹੂੰ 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 ਬਿਲਕੁਲ, ਇਹਨਾਂ ਦਾ ਕਹਿਣਾ ਕਿ ਮਹਿੰਗਾਈ ਘੱਟ ਹੋਣੀ ਚਾਹੀਦੀ। ਕੀ ਨਾਮ ਹੈ ਤੁਹਾਡਾ?
ਭਾਈ ਜੱਗਾ ਨਾਂ ਹੈ ਮੇਰਾ।
ਜੱਗਾ ਜੀ, ਕਿਵੇਂ ਦੇਖਦੇ ਹੋ, ਤੁਹਾਡੇ ਕੋਲ ਕੋਈ ਨਾ ਕੋਈ ਲੀਡਰ ਆਊਗਾ, ਵੋਟ ਮੰਗਣ ਵਾਸਤੇ ਆਊਗਾ।
ਹਾਂਜੀ।
ਕਿਵੇਂ ਦੇਖਦੇ ਹੋ ਕਿ ਕਿਹੜੇ ਮੁੱਦੇ ਹੱਲ ਹੋਣੇ ਚਾਹੀਦੇ ਆ ਤੁਹਾਡੇ, ਕੀ ਰਾਹਤ ਮਿਲਣੀ ਚਾਹੀਦੀ ਹੈ?
ਸਾਨੂੰ ਭਾਜੀ ਇਹੀ ਚਾਹੀਦਾ ਕਿ ਚਿੱਟਾ ਬੰਦ ਹੋਣਾ ਚਾਹੀਦਾ ਦੁਨੀਆ ਤੇ ਪਹਿਲਾਂ Punjab ਦੇ ਵਿੱਚ। ਠੀਕ ਆ, ਚਿੱਟੇ ਨਾਲ ਦੁਨੀਆ ਬਰਬਾਦ ਹੋਈ ਜਾਂਦੀ ਹੈ। ਠੀਕ ਆ, ਸਾਨੂੰ ਜਨਤਾ ਨਾਲ ਦੁਨੀਆ ਨੇਤਾ ਨਾਲ ਸਾਨੂੰ ਕੁਛ ਨਹੀਂ, ਸਾਡੇ ਤਾਂ ਹੱਥ ਦੇ ਵਿੱਚ ਬੌਕਰ ਆ ਤੇ ਸਾਰੀ ਉਮਰ ਇਹੀ ਰਹੇਗੀ, ਕਿਉਂਕਿ ਸਾਡੀ ਕੁਹਾੜੀ ਕੁਹਾਈ ਇਹੀ ਆ। ਠੀਕ ਆ, ਸਾਨੂੰ ਚਾਹੀਦਾ ਕਿ ਪਬਲਿਕ ਵਾਸਤੇ ਵੀ ਨਸ਼ਾ ਬੰਦ ਕਰੋ। ਇਹ ਮੇਨ ਗੱਲ ਆ ਸਾਨੂੰ।
ਬਿਲਕੁਲ, ਬੜੀ ਵੱਡੀ ਗੱਲ ਕਹੀ ਹੈ ਇਸ ਨੌਜਵਾਨ ਨੇ ਕਿ ਨਸ਼ਾ ਬੰਦ ਹੋਣਾ ਚਾਹੀਦਾ ਹੈ। ਮਹਿੰਗਾਈ ਕਿੰਨੀ ਕੁ ਹੈਗੀ ਹੈ?
ਮਹਿੰਗਾਈ ਦਾ ਇਹਨਾਂ ਆਪਣੀਆਂ ਵਾਸਤੇ ਜਿੰਨੀ ਮਹਿੰਗਾਈ ਸੋਚੋ ਉਨੀ ਘੱਟ ਆ। ਜੋ ਵੀ ਸੋਚੋ ਇਹਨਾਂ ਵਾਸਤੇ ਘੱਟ ਆ, ਕਿਉਂਕਿ ਜੇ 500 ਰੁਪਿਆ ਕਮਾਉਂਦੇ, 400 ਨਸ਼ਾ ਇਹਨਾਂ ਦਾ ਆਪਦਾ ਪੂਰਾ ਕਰਦੇ ਆ, 100 ਰੁਪਿਆ ਘਰੇ ਕੀ ਕਰੇਗਾ ਬੰਦਾ ਖਰਚੇ ਨੂੰ?
ਨਸ਼ਾ ਬੰਦ ਹੋਣਾ ਚਾਹੀਦਾ। ਵੱਡੀ ਗੱਲ ਕਹੀ ਹੈ ਕਿ ਜੇ ਨਸ਼ਾ ਬੰਦ ਹੋਊਗਾ ਤੇ ਘਰ ਦੇ ਵਿੱਚ ਚਾਰ ਪੈਸੇ ਵੀ ਜਾਣਗੇ।
ਹਾਂਜੀ।
ਕੀ ਨਾਮ ਹੈ ਤੁਹਾਡਾ?
ਗੁਰਪ੍ਰੀਤ ਜੀ।
ਗੁਰਪ੍ਰੀਤ ਜੀ, ਕਿਵੇਂ ਦੇਖਦੇ ਹੋ, ਵੋਟਾਂ ਆ ਚੁੱਕੀਆਂ ਹੋਈਆਂ, ਲੋਕ ਸਭਾ ਚੋਣਾਂ ਹੈਗੀਆਂ ਨੇ, ਤੁਹਾਡੇ ਕੋਲ ਉਮੀਦਵਾਰ ਵੀ ਆਣਗੇ, ਕਿਸੇ ਨਾ ਕਿਸੇ ਪਾਰਟੀ ਤੋਂ ਆਣਗੇ, ਉਹਨਾਂ ਉਮੀਦਵਾਰਾਂ ਤੋਂ ਤੁਸੀਂ ਕੀ ਮੰਗ ਕਰਦੇ ਹੋ ਕਿ ਕੀ ਹੱਲ ਹੋਣਾ ਚਾਹੀਦਾ ਹੈਗਾ, ਜਿਹੜੀ ਆਵਾਜ਼ ਜਿਹੜੀ ਹੈ ਜਾ ਕੇ ਉਹ ਦਿੱਲੀ ਚੱਕਣ?
ਉਹ ਸਾਡੀ ਇਹ ਹੈ ਜੀ, ਕੋਈ ਕਿਸੇ ਗਰੀਬ ਦਾ ਕੋਈ ਕਮਰਾ ਨਹੀਂ ਹੈਗਾ। ਤਗੜੇ ਬੰਦੇ ਦੇ ਕੰਮ ਹੁੰਦੇ ਨੇ, ਮਾੜੇ ਬੰਦੇ ਦਾ ਕੋਈ ਕੰਮ ਨਹੀਂ ਹੁੰਦਾ। ਜਾ ਕੇ ਸਾਡੇ ਪਿੰਡ ਕੇ ਸਾਡੇ ਹਾਲਾਤ ਹੀ ਵੇਖ ਸਕਦੇ ਜੀ।
ਮਹਿੰਗਾਈ ਕਿੰਨੀ ਕੁ ਵਧੀ ਹੋਈ ਹੈ?
ਮਹਿੰਗਾਈ ਤਾਂ ਜਿਵੇਂ ਅੱਗੇ ਸੀ ਉਵੇਂ ਹੀ ਫੇਰ ਹੈ।
ਖਰਚੇ ਵਾਹਵਾ ਵੱਧ ਚੁੱਕੇ ਨੇ।
ਖਰਚੇ ਵੱਧ ਚੁੱਕੇ, ਕੋਈ ਕਿਸੇ ਨੂੰ ਕੋਈ ਆਮਦਨ ਨਹੀਂ ਮਿਲੀ ਸਰਕਾਰ ਪਾਸੋਂ ਖਾਸ ਕਰਕੇ।
ਬੜਾ ਔਖਾ ਹੋ ਜਾਂਦਾ ਹੈਗਾ।
ਤੁਸੀਂ ਇਹ ਹਿਸਾਬ ਲਾ ਲਓ, ਬਹੁਤ ਔਖਾ ਹੈ। ਹਾਂ। ਪਹਿਲਾਂ ਵੋਟਾਂ ਤੋਂ ਪਹਿਲਾਂ ਲੈਣ ਤੋਂ ਕਹਿੰਦੇ ਸੀ ਵੀ ਕੰਮ ਤੁਹਾਡੇ ਆਹ ਕਰਾਂਗੇ, ਉਹ ਕਰਾਂਗੇ। ਹੁਣ ਕੋਈ ਆ ਕੇ ਨਹੀਂ ਵੜਿਆ, ਕਿਸੇ ਨੇ ਵੇਖਿਆ ਨਹੀਂ ਕਿਸੇ ਦਾ।
ਬੜੀ ਬੜੀ ਵੱਡੀ ਗੱਲ ਹੈ ਇਹਨਾਂ ਦਾ ਕਹਿਣਾ ਕਿ ਜਦੋਂ ਵੋਟਾਂ ਆਉਂਦੀਆਂ ਹੈਗੀਆਂ ਨੇ ਉਦੋਂ ਤਾਂ ਬੜੇ ਵੱਡੇ ਵੱਡੀਆਂ ਗੱਲਾਂ ਕੀਤੀਆਂ ਜਾਂਦੀਆਂ, ਦਾਅਵੇ ਕੀਤੇ ਜਾਂਦੇ ਆ, ਪਰ ਜਦੋਂ ਵੋਟਾਂ ਹੋ ਜਾਂਦੀਆਂ ਨੇ ਉਦੋਂ ਕੋਈ ਵੀ ਸਾਰ ਨਹੀਂ ਲੈਂਦਾ ਹੈਗਾ। ਇਹ ਗੱਲ ਜਿਹੜੇ ਆ ਬਾਈ ਜੀ ਕਹਿੰਦੇ ਹੈਗੇ ਆ ਕਿ ਰਾਹਤ ਮਿਲਣੀ ਚਾਹੀਦੀ ਹੈ। ਇਹਨਾਂ ਨਾਲ ਵੀ ਗੱਲਬਾਤ ਕਰਦੇ ਆ। ਕੀ ਨਾਮ ਹੈ ਜੀ ਤੁਹਾਡਾ? ਨਾਮ ਕੀ ਹੈ ਤੁਹਾਡਾ?
मेरा रहमान।
अच्छा, कहाँ के रहने वाले हो?
बरेली।
बरेली। लोकसभा चुनाव, आपके वहां पे भी चुनाव है।
हाँ जी।
तो कैसे देखते हैं कि कोई काम हुए हैं आपके वहां पे?
हाँ जी, बहुत काम हुए हैं हमारे यहाँ पर।
बहुत काम हुए हैं।
हाँ, बहुत काम हुए हैं, रोड भी बने बहुत।
कोई भी नेता आता है, वोट मांगने के लिए आता है, मुद्दे कौन से होने चाहिए? लोगों के मुद्दे कौन से हैं?
मुद्दे यही हैं कि हमारा काम जो है अच्छा करें, अच्छा करें और रोड वोड की सब सफाई फाई भी करें। बस यही करें।
महंगाई कैसी है?
महंगाई बहुत है। बहुत ज्यादा महंगाई है, मद्दा होना चाहिए। बस यही होना चाहिए।
आपका वहां का कोई बड़ा मुद्दा क्या है?
सबसे बड़ा मुद्दा? सबसे बड़ा मुद्दा तो हमारे यहाँ पर यही है कि बिजनेस वाले आदमी है, बिजनेस पे महंगाई होना चाहिए। और जो है दुकानदारों का सौदा है वो मद्दा होना चाहिए।
ਬਿਲਕੁਲ, ਜਿਹੜੀ ਗੱਲ ਹੈ ਇਹਨਾਂ ਦੀ, ਇਹਨਾਂ ਦਾ ਕਹਿਣਾ ਹੈਗਾ ਕਿ ਜਿਹੜੀਆਂ ਚੀਜ਼ਾਂ ਮਹਿੰਗੀਆਂ ਹੋ ਜਾਂਦੀਆਂ ਨੇ, ਉਹ ਸਸਤੀਆਂ ਹੋਣੀਆਂ ਚਾਹੀਦੀਆਂ ਨੇ। ਜਿੱਦਾਂ ਦੁਕਾਨ ਤੇ ਰਾਸ਼ਨ ਹੈ, ਉਹ ਮਹਿੰਗਾ ਹੋ ਜਾਂਦਾ ਹੈ, ਪਰ ਉਹ ਸਸਤਾ ਨਹੀਂ ਹੁੰਦਾ। ਅਗਰ ਪਿੱਛੋਂ ਮਹਿੰਗਾਈ ਘਟਦੀ ਹੈਗੀ ਹੈ ਤਾਂ ਦੁਕਾਨਦਾਰ ਜਿਹੜੀ ਹੈ ਮਹਿੰਗਾਈ ਨਹੀਂ ਘਟਾਉਂਦੇ ਹੈਗੇ। ਇਹੀ ਗੱਲ ਹੈ ਤੁਹਾਡੀ?
हाँ, यही गल है, यही गल है।
ਤਾਂ ਬਿਲਕੁਲ ਜਿਹੜੀ ਇਹ ਗੱਲ ਕਹਿ ਰਹੇ ਹੈਗੇ ਆ, ਇਹ ਇੱਥੇ ਕੰਮ ਕਰਦੇ ਹੈਗੇ ਆ, ਤਾਂ ਇਹਨਾਂ ਦਾ ਕਹਿਣਾ ਹੈਗਾ। ਹੋਰ ਵੀ ਗੱਲਬਾਤ ਕਰਾਂਗੇ ਅਸੀਂ, ਕਿਵੇਂ ਦੇਖਦੇ ਹੈਗੇ ਆ, ਕੀ ਸੋਚਦੇ ਹੈਗੇ ਆ, ਕੀ ਮੁੱਦੇ ਹੋਣੇ ਚਾਹੀਦੇ ਹੈਗੇ ਆ, ਕਿਉਂਕਿ ਆਮ ਲੋਕਾਂ ਦੇ ਵਿੱਚ Living India News ਲਗਾਤਾਰ ਗਰਾਊਂਡ ਤੇ ਜਾ ਕੇ ਲੋਕਾਂ ਦੇ ਕੋਲੋਂ ਮੁੱਦੇ ਪੁੱਛ ਰਿਹਾ ਹੈਗਾ, ਲੋਕਾਂ ਦੇ ਨਾਲ ਗੱਲਬਾਤ ਕਰ ਰਿਹਾ ਹੈਗਾ, ਕਿਉਂਕਿ ਆਮ ਲੋਕ ਵੋਟਾਂ ਪਾਉਂਦੇ ਹੈਗੇ ਨੇ, ਆਮ ਲੋਕ ਜਾਂਦੇ ਹੈਗੇ ਨੇ ਵੋਟ ਪਾਉਣ ਦੇ ਲਈ, ਔਰ ਇਹਨਾਂ ਨੂੰ ਜਿਹੜੀ ਹੈ ਰਾਹਤ ਮਿਲਣੀ ਚਾਹੀਦੀ ਹੈਗੀ ਹੈ। ਮੁੱਦੇ ਜਿਹੜੇ ਨੇ, ਕੋਈ ਵੀ ਉਮੀਦਵਾਰ ਹੋਵੇ, ਕਿਸੇ ਪਾਰਟੀ ਦਾ ਵੀ ਹੋਵੇ, ਤਾਂ ਮੁੱਦੇ ਹੱਲ ਹੋਣੇ ਚਾਹੀਦੇ ਨੇ, ਰਾਹਤ ਮਿਲਣੀ ਚਾਹੀਦੀ ਹੈਗੀ ਹੈ। ਜਿਹੜਾ ਵੀ ਉਮੀਦਵਾਰ ਆਂਦਾ ਹੈਗਾ, ਉਹਨੂੰ ਮੁੱਦੇ ਜਿਹੜੇ ਹੈ ਦਿੱਲੀ ਦੇ ਵਿੱਚ, ਲੋਕ ਸਭਾ ਦੇ ਵਿੱਚ ਚੱਕਣੇ ਚਾਹੀਦੇ ਹੈਗੇ ਆ, ਤਾਂ ਕਿ ਇਹਨਾਂ ਦੇ ਮੁੱਦੇ ਜਿਹੜੇ ਨੇ ਉਹ ਹੱਲ ਹੋ ਸਕਣ। ਸਾਡੇ ਨਾਲ ਇੱਥੇ ਹੋਰ ਵੀ ਮੌਜੂਦ ਹੈਗੇ ਆ, ਗੱਲਬਾਤ ਕਰਾਂਗੇ। ਮੰਡੀ ਦੇ ਵਿੱਚ ਅਸੀਂ ਮੌਜੂਦ ਹੈਗੇ ਆ, ਕਿਵੇਂ ਦੇਖਦੇ ਹੈਗੇ ਆ, ਕੀ ਸੋਚਦੇ ਹੈਗੇ ਆ। ਸਰ, ਕੀ ਨਾਮ ਹੈ ਜੀ ਤੁਹਾਡਾ?
ਕ੍ਰਿਸ਼ਨ ਕੁਮਾਰ ਜਾਖੜ।
ਸਰ, ਲੋਕ ਸਭਾ ਚੋਣਾਂ ਨੇ।
ਹਾਂਜੀ ਹਾਂਜੀ।
ਤੁਹਾਡੇ ਕੋਲ ਕੋਈ ਨਾ ਕੋਈ ਉਮੀਦਵਾਰ ਆਏਗਾ ਵੋਟ ਮੰਗਣ ਵਾਸਤੇ, ਚਾਹੇ ਕੋਈ ਵੀ ਪਾਰਟੀ ਦਾ ਹੋਵੇ।
ਠੀਕ ਹੈ।
ਪਰ ਤੁਹਾਡੇ ਹਿਸਾਬ ਦੇ ਨਾਲ ਕਿਹੜੇ ਮੁੱਦੇ ਹੋਣੇ ਚਾਹੀਦੇ ਆ, ਜਿਹੜਾ ਵੀ ਉਮੀਦਵਾਰ ਆਵੇ ਕੋਈ ਨਾ ਕੋਈ ਮੁੱਦੇ ਲੈ ਕੇ ਆਵੇ, ਜਿਹੜੇ ਦਿੱਲੀ ਦੇ ਵਿੱਚ ਲੋਕ ਸਭਾ ਦੇ ਵਿੱਚ ਉਹ ਚੱਕੇ, ਕਿਹੜੇ ਮੁੱਦੇ ਹੋਣੇ ਚਾਹੀਦੇ ਆ?
ਸਾਡੇ ਤਾਂ ਇੱਕ ਤਾਂ ਬਾਰਡਰ ਖੁੱਲਣਾ ਚਾਹੀਦਾ ਜੀ।
ਜੀ।
ਸਾਡਾ ਜਿਹੜਾ Ferozepur ਦਾ ਬਾਰਡਰ ਦੀ ਬੜਾ ਮਸਲਾ ਹੈਗਾ, ਇਹ ਬਾਰਡਰ ਖੁੱਲਣਾ ਚਾਹੀਦਾ। ਇੱਕ ਜਿਹੜਾ ਸਾਡਾ ਵਪਾਰ ਜਿਹੜਾ ਹੈ ਨਾ, ਉਹ ਬਿਲਕੁਲ Ferozepur ਜਿਹੜਾ ਹੈ ਬੈਕਵਰਡ ਏਰੀਆ ਹੈ। ਇੱਥੇ ਕੋਈ ਤਰੱਕੀ ਨਹੀਂ ਹੋਈ ਜੀ Ferozepur ਵਿੱਚ, ਕਿਸੇ ਨੇ ਵੀ ਕੋਈ ਤਰੱਕੀ ਨਹੀਂ ਕਰਾਈ ਜੀ, ਸਭ ਆਪਣੇ ਆਪਣੇ ਕੰਮ ਵਿੱਚ ਲੱਗੇ ਹੋਏ ਨੇ ਜੀ। ਤੇ ਅਸੀਂ ਇਹ ਚਾਹੁੰਦੇ ਹਾਂ ਵੀ ਸਾਡਾ ਜਿਹੜਾ Ferozepur ਵਿੱਚ ਕੋਈ ਇੰਡਸਟਰੀ ਲੱਗੇ ਕੋਈ ਇਹ ਜੀ। ਹੁਣ ਰਾਈਸ ਮਿਲਰ ਪਿੱਛੇ ਲੱਗੀ ਸੀ ਜੀ, ਉਹਨਾਂ ਨੂੰ ਵੀ ਨੁਕਸਾਨ ਰਿਹਾ ਹੈਗਾ ਪਿੱਛੇ ਵਾਰੀ। ਤੇ ਅਸੀਂ ਕਹਿੰਦੇ ਹਾਂ ਕੋਈ ਹੋਰ ਇਹੋ ਜਿਹੀ ਇੰਡਸਟਰੀ ਲੱਗੇ ਵੀ ਜਿਹਦੇ ਨਾਲ ਸਭ ਵਪਾਰੀਆਂ ਨੂੰ ਫਾਇਦਾ ਹੋਵੇ ਤੇ ਕਾਰੋਬਾਰ ਚੱਲੇ। ਬਸ।
ਕਿਵੇਂ ਦੇਖਦੇ ਹੋ ਸਰ, ਬਾਰਡਰ, ਜੇ ਬਾਰਡਰ ਖੁੱਲਣ ਦੀ ਗੱਲ ਉੱਥੇ ਚੱਕੀ ਜਾਂਦੀ ਹੈ, ਆਵਾਜ਼ ਚੱਕੀ ਜਾਂਦੀ, ਜੇ ਆਪਣੇ ਉਮੀਦਵਾਰ ਕੋਈ ਵੀ ਚੁਣ ਕੇ ਜਾਂਦਾ, ਆਵਾਜ਼ ਚੱਕੇ, ਬਾਰਡਰ ਖੁੱਲਦਾ ਤਾਂ ਕਿੰਨਾ ਕੁ ਵਿਕਾਸ ਹੋ ਸਕਦਾ ਫਿਰ?
ਸਾਡਾ ਜੀ ਇੱਥੇ ਜੀ ਜਿਹੜੀ ਪੈਲੀ ਹੈਗੀ ਹੈ 15-20 ਲੱਖ ਰੁਪਏ ਕਿੱਲੇ ਦੀ ਹੈਗੀ ਹੈ ਨਾ ਜੀ, ਉਹ 50 ਲੱਖ ਰੁਪਏ ਕਿੱਲੇ ਦੀ, ਇੱਕ ਤਾਂ ਜ਼ਿਮੀਂਦਾਰ ਨੂੰ ਬੜਾ ਵਾਧਾ ਮਿਲ ਜਾਣਾ ਹੈ। ਬਾਰਡਰ ਖੁੱਲਣ ਨਾਲ ਕਾਰੋਬਾਰ ਜਿਹੜਾ ਲੇਬਰ ਦਾ ਹੈ, ਉਹਨੂੰ ਬੜਾ ਵਾਧਾ ਮਿਲ ਜਾਣਾ ਹੈਗਾ ਜੀ। ਜਿਹੜਾ ਮਾਲ ਹੈ ਉੱਥੋਂ, ਜਿਹੜਾ ਇੱਥੋਂ ਜਿਹੜੀ ਕਣਕ ਜਿਹੜੀ ਜਾ ਰਹੀ ਹੈ, ਇਹ ਬਾਹਰ ਜਾ ਰਹੀ ਹੈਗੀ ਹੈ, ਉਹ ਸਾਰੇ ਪਾਕਿਸਤਾਨ ਜਾਊਗੀ। ਪਾਕਿਸਤਾਨ ਜਾਊਗੀ, ਪਾਕਿਸਤਾਨ ਤੋਂ ਜਿਹੜਾ ਸਮਾਨ ਹੈ ਉਹ ਸਾਡਾ ਇੱਥੇ ਆਏਗਾ ਜੀ, ਤੇ ਸਾਡਾ ਵਪਾਰ ਵਧਣਾ ਹੈਗਾ ਜੀ।
ਬੜਾ ਕੁਝ ਹੋ ਜਾਏਗਾ ਜੇ ਬਾਰਡਰ ਖੁੱਲਦਾ ਜਾਂ ਬਾਰਡਰ ਖੁੱਲਣ ਦੇ ਨਾਲ ਕਈ ਇੱਥੇ ਇੰਡਸਟਰੀ, ਹੋਟਲ,
ਹੋਟਲ ਵਗੈਰਾ ਬਹੁਤ ਜ਼ਿਆਦਾ ਕਾਰੋਬਾਰ ਹੋ ਜਾਏਗਾ ਜੀ ਸਾਡਾ। ਅੱਜ ਤੱਕ ਕਿਸੇ ਨੇ ਵੀ 1947 ਤੋਂ ਬਾਅਦ ਕਿਸੇ ਨੇ ਵੀ ਕੋਈ ਸੁਣਾਈ ਨਹੀਂ ਕੀਤੀ। Ferozepur ਜਿਹੜਾ ਇੰਨੇ ਸਾਲਾਂ ਤੋਂ ਇੱਥੇ ਹੀ ਖੜਾ ਹੈਗਾ ਜੀ।
ਉਹਦਾ ਕਾਰਨ ਕੀ ਮੰਨਦੇ ਹੋ ਤੁਸੀਂ?
ਕਾਰਨ ਕੀ ਹੈ ਜੀ, ਹੈ ਹੀ ਨਹੀਂ। ਇੱਕ ਤਾਂ ਸਾਡੇ ਪਿੰਡਾਂ ਦੇ ਜਿਹੜੇ ਜ਼ਿਮੀਂਦਾਰ ਨੇ ਨਾ ਜੀ, ਉਹ ਸਾਰੇ ਫੋਰਨ ਜਾ ਰਹੇ ਨੇ, ਸਾਰੇ ਬਾਹਰ ਜਾ ਰਹੇ ਨੇ ਜੀ।
ਬਾਹਰ ਜਾਂਦੇ, ਇਹ ਵੀ ਇੱਕ ਬੜਾ ਵੱਡਾ ਕਾਰਨ ਹੈ।
ਹਾਂਜੀ, ਸਭ ਤੋਂ ਵੱਡਾ ਕਾਰਨ ਹੈ ਜਿਹੜਾ ਸਾਡੇ ਜਿਹੜੇ ਜ਼ਿਮੀਂਦਾਰਾਂ ਦੇ ਬੱਚੇ ਨੇ ਉਹ ਬਾਹਰ ਜਾ ਰਹੇ ਨੇ। ਕਾਰੋਬਾਰ ਜਿਹੜਾ ਹੈਗਾ, ਜਿਹੜਾ ਆਨਲਾਈਨ ਸਾਰਾ ਸਮਾਨ ਵਿਕ ਰਿਹਾ ਹੈਗਾ ਜੀ। ਇੱਥੇ ਦੁਕਾਨਦਾਰ ਵਿਹਲੇ ਬੈਠੇ ਨੇ ਜੀ, ਕੋਈ ਕਾਰੋਬਾਰ ਨਹੀਂ ਹੈ, ਕੋਈ ਕੁਝ ਨਹੀਂ ਹੈਗਾ। ਇਹ ਚੱਕਰ ਹੈ ਜੀ।
ਤਾਂ ਬਿਲਕੁਲ ਇਹਨਾਂ ਦਾ ਕਹਿਣਾ ਹੈ ਕਿ ਉਮੀਦਵਾਰ ਉਹ ਆਵੇ ਜਿਹੜਾ ਇੱਥੋਂ ਦੀ ਆਵਾਜ਼ ਚੱਕ ਸਕਦਾ ਹੈ। Ferozepur ਦੀ ਲੰਬੇ ਸਮੇਂ ਤੋਂ ਜਿਹੜੀ ਆਵਾਜ਼ ਹੈ ਉਹ ਚੱਕੀ ਨਹੀਂ ਗਈ। ਇਹਨਾਂ ਦਾ ਕਹਿਣਾ ਹੈਗਾ ਕਿ ਜੇਕਰ ਬਾਰਡਰ ਖੁੱਲਦਾ ਹੈ, ਬਾਰਡਰ ਖੁੱਲਣ ਦੇ ਨਾਲ ਜੇ ਵਪਾਰ ਹੁੰਦਾ ਹੈ ਤਾਂ ਕਾਫੀ ਜ਼ਿਆਦਾ ਵਿਕਾਸ Ferozepur ਬੈਲਟ ਦਾ ਹੋਊਗਾ, ਕਿਉਂਕਿ Ferozepur ਦੇ ਨਾਲ ਇਸ ਪਾਸੇ ਜੇ ਲੋਕ ਸਭਾ ਸੀਟ ਦੀ ਗੱਲ ਕਰੀਏ ਤਾਂ 9 ਵਿਧਾਨ ਸਭਾ ਹਲਕੇ ਆਉਂਦੇ ਹੈਗੇ ਆ। ਮਲੋਟ, ਬੱਲੂਆਣਾ, ਸ਼੍ਰੀ ਮੁਕਤਸਰ ਸਾਹਿਬ ਤੱਕ ਇਹ ਜਾਂਦਾ ਹੈਗਾ, ਤਾਂ ਦੂਸਰੇ ਪਾਸੇ ਜਿਹੜਾ ਹੈ ਤਲਵੰਡੀ ਭਾਈ ਤੱਕ ਇਹ ਜਿਹੜਾ ਜਾਂਦਾ ਹੈ, ਤਾਂ ਬੜਾ ਲੰਬਾ ਜਿਹੜਾ ਜੇ ਗੱਲ ਕਰੀਏ ਤਾਂ ਇਲਾਕਾ ਹੈਗਾ, ਤਾਂ ਵਿਕਾਸ ਹੋ ਸਕਦਾ ਹੈ ਜੇਕਰ ਬਾਰਡਰ ਖੁੱਲਦਾ ਹੈਗਾ। ਤਾਂ ਬਾਰਡਰ ਖੁੱਲਣ ਦੇ ਨਾਲ ਇੰਡਸਟਰੀ ਵੀ ਆਏਗੀ, ਹੋਰ ਬੜੀਆਂ ਚੀਜ਼ਾਂ ਹੈਗੀਆਂ ਨੇ, ਹੋਰ ਬੜੇ ਇੱਥੇ ਨੌਜਵਾਨ ਵੀ ਮੌਜੂਦ ਨੇ, ਲੋਕ ਵੀ ਮੌਜੂਦ ਨੇ, ਗੱਲਬਾਤ ਕਰਾਂਗੇ ਕਿਉਂਕਿ ਆਮ ਲੋਕਾਂ ਕੋਲੋਂ ਉਹਨਾਂ ਦੀ ਰਾਏ ਜਾਣਨਾ ਬਹੁਤ ਜ਼ਰੂਰੀ ਹੁੰਦਾ, ਵੋਟਾਂ ਪਾਣੀਆਂ ਹੁੰਦੀਆਂ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਗੁਰਪ੍ਰੀਤ ਜੀ।
ਗੁਰਪ੍ਰੀਤ ਜੀ, ਲੋਕ ਸਭਾ ਚੋਣਾਂ ਦੀਆਂ ਵੋਟਾਂ ਆ ਚੁੱਕੀਆਂ ਹੋਈਆਂ ਨੇ, ਕੋਈ ਨਾ ਕੋਈ ਉਮੀਦਵਾਰ ਤੁਹਾਡੇ ਕੋਲ ਆਏਗਾ, ਵੋਟ ਮੰਗਣ ਵਾਸਤੇ ਵੀ ਆਏਗਾ, ਪਰ ਤੁਹਾਡੇ ਹਿਸਾਬ ਨਾਲ ਕਿਹੜੇ ਮੁੱਦੇ ਹੋਣੇ ਚਾਹੀਦੇ ਨੇ ਜਿਹੜੇ ਉਹਨਾਂ ਨੂੰ ਉੱਥੇ ਚੱਕਣੇ ਚਾਹੀਦੇ ਆ ਔਰ ਤੁਹਾਡੇ ਮੁੱਦਿਆਂ ਦਾ ਹੱਲ ਹੋਣਾ ਚਾਹੀਦਾ?
Sir, first of all education, health. Health ਸਾਡੇ Ferozepur ਦੇ ਵਿੱਚ ਜਿਹੜਾ ਸਿਵਲ ਹਸਪੀਟਲ ਹੈ ਸਭ ਤੋਂ ਬੇਕਾਰ ਹੈ। ਇੱਥੇ ਬੱਚੇ ਨੂੰ ਰੈਫਰ ਕੀਤਾ ਜਾਂਦਾ ਹੈ, ਅਗਰ ਕੋਈ ਕਿਸੇ ਲੇਡੀਜ਼ ਨੂੰ ਬੇਬੀ ਹੋਣ ਵਾਲਾ ਹੈ ਸਰ, ਉਹਨੂੰ ਰੈਫਰ ਕਰਦੇ ਆ। ਇੱਥੇ ਕੋਈ ਇਲਾਜ ਨਹੀਂ ਹੈ ਇੱਥੇ।
ਇਲਾਜ ਨਹੀਂ ਹੈਗਾ ਮਤਲਬ
ਜੇ ਹੈਗਾ ਵੀ ਹੈ ਸਰ, ਉਹਦਾ ਆਪਰੇਟ ਹੈ।
ਹੈਲਥ ਸਿਸਟਮ ਵਧੀਆ
ਬਹੁਤ ਬੇਕਾਰ ਹੈ ਜੀ। ਜਿਹੜਾ ਕੋਈ ਐਮਐਲਏ ਸਰ ਐਮਪੀ ਬਣਦਾ ਸਰ, ਇੱਕ ਵਾਰੀ ਸਰ ਪਿੰਡ ਦੇ ਗੇੜਾ ਮਾਰਦਾ, ਦੁਬਾਰਾ ਸਰ ਗੇੜਾ ਨਹੀਂ ਮਾਰਦਾ। ਫਸਟ ਆਫ ਆਲ ਸਰ, ਮੈਂ ਗ੍ਰੈਜੂਏਸ਼ਨ ਕੀਤੀ ਹੋਈ ਹੈ ਸਰ, ਮੈਂ ਬੇਰੁਜ਼ਗਾਰ ਹਾਂ। ਮੈਂ ਇਸ ਵਕਤ ਗੱਡੀ ਦਾ ਕੰਮ ਕਰ ਰਿਹਾ। ਠੀਕ ਹੈ ਜੀ। ਸਰ ਸਾਡੇ Ferozepur ਦੇ ਵਿੱਚ ਕੋਈ ਰੁਜ਼ਗਾਰ ਦਾ ਕੋਈ ਸਿਸਟਮ ਨਹੀਂ ਹੈ।
ਇਹ ਕਾਰਨ ਕੀ ਮੰਨਦੇ ਹੋ, ਕੀ ਕਾਰਨ ਰਹਿ ਗਿਆ ਕਿ ਦੂਸਰੇ ਜ਼ਿਲ੍ਹੇ ਇੰਨੇ ਤਰੱਕੀ ਕਰ ਗਏ ਔਰ Ferozepur ਜ਼ਿਲ੍ਹਾ ਇੰਨਾ ਤਰੱਕੀ ਨਹੀਂ ਕਰ ਪਾਇਆ? ਹਾਲਾਂਕਿ Ferozepur ਜ਼ਿਲ੍ਹਾ ਬਹੁਤ ਵੱਡਾ ਜ਼ਿਲ੍ਹਾ ਹੈਗਾ ਸੀ, ਲੋਕ ਸਭਾ ਹਲਕਾ ਵੀ ਬਹੁਤ ਵੱਡਾ ਹੈਗਾ।
ਸਰ ਜੇਕਰ ਸਰ ਹੁਸੈਨੀ ਵਾਲਾ ਬਾਰਡਰ ਸਭ ਤੋਂ ਜ਼ਿਆਦਾ ਕਲੋਜ਼ ਹੈ ਸਰ ਪਾਕਿਸਤਾਨ ਦੇ, ਇੱਥੋਂ ਲਾਹੌਰ ਨਜ਼ਦੀਕ ਹੈ, ਇੱਥੋਂ ਕਸੂਰ ਨਜ਼ਦੀਕ ਹੈ। ਅੰਮ੍ਰਿਤਸਰ ਤੋਂ 40-45 ਕਿਲੋਮੀਟਰ ਹੈ ਜੀ ਬਾਰਡਰ। ਜੇਕਰ ਸਾਡਾ Ferozepur ਦਾ ਸਰ ਬਾਰਡਰ ਖੁੱਲਦਾ ਹੈ, ਸਭ ਤੋਂ ਜ਼ਿਆਦਾ ਸਰ ਇੱਕ ਤਾਂ ਵਪਾਰੀ ਨੂੰ ਫਾਇਦਾ, ਇੱਕ ਟਰਾਂਸਪੋਰਟੇਸ਼ਨ ਦਾ ਸਰ ਖਰਚਾ ਘੱਟ, ਔਰ ਸਰ ਸਭ ਤੋਂ ਜ਼ਿਆਦਾ ਫਾਇਦਾ ਹੋਣਾ ਸਰ Ferozepur ਵਾਸੀਆਂ ਨੂੰ। ਸਰ ਇੱਥੇ ਤਰ੍ਹਾਂ ਤਰ੍ਹਾਂ ਦੇ ਉਦਯੋਗ ਕੰਪਨੀਆਂ ਆਉਣਗੀਆਂ ਸਰ, ਇੱਥੇ ਇਨਵੈਸਟਮੈਂਟ ਕਰਨਗੀਆਂ ਸਰ। ਸਰ ਹੋਰ ਸਰ ਕਈ ਮੁੱਦੇ ਹੈ ਸਰ।
ਜਿਹੜੇ ਆਪਾਂ ਸਰ ਵਿਚਾਰਨ ਵਾਲੇ ਆ।
ਮਹਿੰਗਾਈ ਨੂੰ ਕਿਵੇਂ ਵੇਖਦੇ ਹੋ?
ਸਰ, ਮਹਿੰਗਾਈ ਤਾਂ ਦੱਸੋ ਸਰ, ਕੁਝ ਕਹਿ ਨਹੀਂ ਸਕਦੇ ਨਾ ਸਰ। ਮਹਿੰਗਾਈ ਤਾਂ ਸਰ, ਇੱਕ ਗਰੀਬ ਬੰਦਾ ਸਰ, ਇੱਕ ਲੇਬਰ ਵਾਲਾ ਬੰਦਾ ਸਰ, 500 ਰੁਪਏ ਸਰ ਦਿਹਾੜੀ ਕਰ ਰਿਹਾ ਸਰ, 120 30 ਰੁਪਏ ਕਿਲੋ ਸਰ ਤੇਲ ਹੈ ਸਰੋਂ ਦਾ, ਠੀਕ ਹੈ ਜੀ, 100 120 ਰੁਪਏ ਸਰ ਦਾਲ ਹੈ। ਬੰਦਾ ਕੀ ਖਾਊਗਾ, ਕੀ ਬਚਾਊਗਾ ਜੀ? ਇਹ ਸਭ ਸਭ ਤੋਂ ਵੱਡਾ ਸਰ ਵਿਚਾਰਨ ਵਾਲਾ ਮੁੱਦਾ ਸਰ। ਬਹੁਤ ਲੰਬੀ ਬਹਿਸ ਜੇ ਆਪਾਂ ਕਰੀਏ ਤਾਂ, ਬਟ ਇਸ ਨੂੰ ਸਰ ਕੋਈ ਦੇਖਦਾ ਨਹੀਂ। ਜਿਹੜਾ ਕੋਈ ਬਣਦਾ ਸਰ, ਠੀਕ ਹੈ, that's all. ਇੱਕ ਵਾਰੀ ਬਣ ਗਿਆ, ਦੁਬਾਰਾ ਦੁਬਾਰਾ ਗੇੜਾ ਨਹੀਂ ਮਾਰਨਾ ਉਹਨੇ।
ਤਾਂ ਲੱਗਦਾ ਹੈ ਲੋਕ ਅਵੇਅਰ ਹੋ ਰਹੇ ਹੁਣ, ਇਹਨਾਂ ਸਾਰੀਆਂ ਚੀਜ਼ਾਂ ਨੂੰ ਵੇਖਦੇ ਨੇ?
ਸਰ, ਹੋ ਰਹੇ ਆ ਸਰ। ਜਿੰਨਾ ਅਵੇਅਰ ਹੋਣਾ ਸਰ, ਉਹ ਤਾਂ ਬਾਹਰ ਤੁਰੇ ਜਾਂਦੇ ਆ ਸਰ। Ferozepur ਦਾ ਸਰ ਕੰਮ ਸ਼ੁਰੂ ਹੋ ਗਿਆ ਹੈ। ਦੁਆਬੇ ਵਾਂਗੂ Ferozepur ਸਰ ਹੋ ਜਾਣਾ, ਖਾਲੀ ਹੋਣਾ Ferozepur.
ਪਿੰਡਾਂ ਦੇ ਪਿੰਡ ਖਾਲੀ ਹੋ ਰਹੇ।
ਪਿੰਡ ਦੇ ਪਿੰਡ ਸਰ ਖਾਲੀ ਹੋ ਰਿਹਾ। Ferozepur ਦੇ ਵਿੱਚੋਂ ਸਰ ਡੇਲੀ 25 ਤੋਂ 30 ਗੱਡੀ ਨਿਕਲਦੀਆਂ ਪਈਆਂ ਟੈਕਸੀਆਂ ਦਿੱਲੀ ਵਾਸਤੇ। ਤੁਸੀਂ ਸਰ ਐਵਰੇਜ ਲਾ ਲਓ।
ਬੜੀ ਵੱਡੀ ਗੱਲ ਕਹੀ ਹੈ ਇਹਨਾਂ ਨੇ। ਇਹਨਾਂ ਦਾ ਕਹਿਣਾ ਹੈ ਕਿ ਨੌਜਵਾਨ ਵਿਦੇਸ਼ਾਂ ਨੂੰ ਜਾ ਰਹੇ ਹੈਗੇ ਆ, Ferozepur ਦੇ ਵਿੱਚ ਕੰਮ ਨਹੀਂ ਹੈਗਾ, Ferozepur ਦੀ ਆਵਾਜ਼ ਜਿਹੜੀ ਹੈ ਉਹ ਨਹੀਂ ਚੱਕੀ ਜਾਂਦੀ। ਕਈ ਮੁੱਦੇ ਇਹਨਾਂ ਨੇ ਦੱਸਿਆ, ਸਿਹਤ, ਕਿ ਸਿਹਤ ਦੇ ਲਈ ਇੱਥੇ ਚੰਗਾ ਕੰਮ ਨਹੀਂ ਹੋ ਰਿਹਾ, ਕਿ ਸਿਹਤ ਵਾਸਤੇ ਹੋਣਾ ਚਾਹੀਦਾ। ਹਾਲਾਂਕਿ ਪੀਜੀਆਈ ਸੈਟੇਲਾਈਟ ਸੈਂਟਰ ਬਣਨਾ ਸ਼ੁਰੂ ਹੋ ਚੁੱਕਾ ਹੈ, ਪਰ ਸਿਹਤ ਦੀ ਗੱਲ ਕਰ ਰਹੇ ਹੈਗੇ ਨੇ। ਐਜੂਕੇਸ਼ਨ ਦੀ ਗੱਲ ਕੀਤੀ ਜਾ ਰਹੀ ਹੈ ਕਿ ਐਜੂਕੇਸ਼ਨ ਦੇ ਲਈ ਕੰਮ ਹੋਣਾ ਚਾਹੀਦਾ, ਸਰਕਾਰ ਨੂੰ ਐਜੂਕੇਸ਼ਨ ਦੇ ਲਈ ਕਰਨਾ ਚਾਹੀਦਾ ਹੈਗਾ, ਚਾਹੇ ਕੋਈ ਵੀ ਆਵੇ। ਇਹਨਾਂ ਦਾ ਕਹਿਣਾ ਹੈਗਾ ਕਿ ਬਾਰਡਰ ਖੋਲਣ ਵਾਸਤੇ ਉਪਰਾਲੇ ਹੋਣੇ ਚਾਹੀਦੇ ਆ, ਕਿਉਂਕਿ ਬਾਰਡਰ ਜੇ ਖੁੱਲਦਾ ਹੈ ਤਾਂ ਉਸ ਦੇ ਨਾਲ ਬੜੀਆਂ ਚੀਜ਼ਾਂ ਜਿਹੜੀਆਂ ਨੇ ਉਹ ਹੋ ਸਕਦੀਆਂ, ਰੋਜ਼ਗਾਰ ਮਿਲੇਗਾ, ਵਪਾਰ ਵਧੇਗਾ, ਤਾਂ ਇਹੀ ਚੀਜ਼ਾਂ ਜਿਹੜੀਆਂ ਨੇ ਉਹ ਚਾਹੀਦੀਆਂ ਹੈਗੀਆਂ, ਇਹ ਇਹਨਾਂ ਦਾ ਕਹਿਣਾ ਹੈਗਾ।
ਟਰਾਂਸਪੋਰਟ ਦਾ ਖਰਚਾ ਘੱਟ ਹੋਏਗਾ ਤਾਂ ਸਰ ਮਹਿੰਗਾਈ ਵੀ ਘੱਟ ਹੋਏਗੀ ਸਰ, ਨੈਚੁਰਲ ਜੀ ਗੱਲ ਹੈ। ਬਾਰਡਰ ਲੱਗ ਗਏ ਆ, ਬਾਰਡਰ ਖੁੱਲੇਗਾ, ਟਰਾਂਸਪੋਰਟ ਦਾ ਸਰ ਖਰਚਾ ਘੱਟ ਪਏਗਾ। ਨੈਚੁਰਲ ਜੀ ਗੱਲ ਸਰ, ਵਪਾਰ ਵਧੇਗਾ, ਲੇਬਰ ਦਾ ਕੰਮ ਵਧੇਗਾ ਸਰ, ਮਹਿੰਗਾਈ ਸਰ ਘਟੇਗੀ ਘਟੇਗੀ। ਕਿਉਂਕਿ ਸਰ ਮੈਂ ਜੋ ਸਰ ਕਣਕ ਹੀ ਹੈ, ਇਹਨੂੰ ਆਪਾਂ ਮੰਨ ਲਓ ਆਪਾਂ ਲੈ ਕੇ ਜਾਣਾ ਦੂਰ ਸਰ, ਇਹਨੂੰ ਖਰਚਾ ਪਏਗਾ ਤਾਂ ਸਰ ਅਸੀਂ ਨਿਕਲਣਾ ਕਿੱਥੋਂ? ਅਸੀਂ ਪੇ ਕਰਨਾ ਉਹਨੂੰ। ਤੁਸੀਂ ਸਰ, ਮੈਂ ਪੇ ਕਰਨਾ ਹੈ ਨਾ, ਕਿਸੇ ਨੇ ਪੇ ਕਰਨਾ। ਇਹੀ ਕਿ ਸਰ ਇੱਥੋਂ ਸਰ 14 ਕਿਲੋਮੀਟਰ ਬਾਰਡਰ ਹੈ, 7 ਕਿਲੋਮੀਟਰ ਬਾਰਡਰ ਹੈ, 14 ਕਿਲੋਮੀਟਰ ਕਸੂਰ ਹੈ ਸਰ। ਸਰ ਖਰਚਾ ਘਟੇਗਾ ਨਹੀਂ? ਮਹਿੰਗਾਈ ਘਟੇਗੀ ਸਰ। ਅਸੀਂ ਗੱਲ ਵਿਚਾਰਨ ਵਾਲੀ ਹੈ ਜੀ।
ਬੜੀ ਵੱਡੀ ਗੱਲ ਹੈ, ਕਿਉਂਕਿ ਇਹ ਨੌਜਵਾਨ ਸੋਚਦੇ ਆ ਔਰ ਸੋਚਣਾ ਵੀ ਚਾਹੀਦਾ ਹੈਗਾ, ਕਿਉਂਕਿ ਜੇ ਨੌਜਵਾਨ ਸੋਚਣਗੇ ਤੇ ਤਾਂ ਹੀ ਇਹ ਜਿਹੜਾ ਹੋਊਗਾ। ਸਾਡੇ ਨਾਲ ਹੋਰ ਵੀ ਬਾਈ ਮੌਜੂਦ ਨੇ। ਕੀ ਨਾਮ ਹੈ ਬ੍ਰਦਰ?
ਗੋਬਿੰਦਾ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੱਲਵਾਲ।
ਅੱਛਾ, ਮਲਵਾਲ। ਕਿਵੇਂ ਦੇਖਦੇ ਹੋ, ਲੋਕ ਸਭਾ ਚੋਣਾਂ ਦੀਆਂ ਆ ਗਈਆਂ ਹੈਗੀਆਂ, ਵੋਟਾਂ ਪੈਣੀਆਂ, ਤੁਹਾਡੇ ਕੋਲ ਉਮੀਦਵਾਰ ਵੀ ਆਉਗੇ ਵੋਟਾਂ ਮੰਗਣ ਵਾਸਤੇ, ਹਨਾ? ਕਿਹੜੇ ਮੁੱਦੇ ਹੋਣੇ ਚਾਹੀਦੇ ਨੇ, ਜਿਹੜੇ ਮੁੱਦੇ ਤੁਹਾਡੇ ਘਰਾਂ ਦੇ ਨੇ, ਆਮ ਲੋਕਾਂ ਦੇ ਨੇ? ਮਹਿੰਗਾਈ ਨੂੰ ਕਿਵੇਂ ਦੇਖਦੇ ਹੋ, ਕਿਹੜੇ ਮੁੱਦੇ ਹੋਣੇ ਚਾਹੀਦੇ ਆ?
ਸਰ, ਜਿਹੜੀਆਂ ਵੋਟਾਂ ਆਉਂਦੀਆਂ ਪਈਆਂ ਨੇ, ਸਾਡੀ ਸਿਰਫ ਕਹਿਣ ਦਾ ਭਾਵ ਇਹ ਹੈ ਕਿ ਨੌਜਵਾਨਾਂ ਨੂੰ ਰੁਜ਼ਗਾਰ ਮਿਲਣਾ ਚਾਹੀਦਾ, ਨੌਕਰੀ ਵਗੈਰਾ ਮਿਲੇ। ਇੱਥੇ 12 ਬੀਏ ਕੀਤੇ, ਪਲੱਸ 2 ਕੀਤੇ ਮੁੰਡੇ ਬੇਰੁਜ਼ਗਾਰ ਫਿਰਦੇ ਨੇ, ਜਿਨ੍ਹਾਂ ਦੇ ਕੋਲੇ ਕੋਈ ਰੁਜ਼ਗਾਰ ਨਹੀਂ, ਜਿਸ ਦੇ ਕਰਕੇ ਉਹ ਨਸ਼ੇ ਦੇ ਸ਼ਿਕਾਰ ਹੁੰਦੇ ਪਏ ਨੇ। ਤੇ ਹੋਰ ਹੋਰ ਕਈ ਸਰਕਾਰੀ ਸਹੂਲਤਾਂ ਹੋਣੀਆਂ ਚਾਹੀਦੀਆਂ। ਜਿਵੇਂ ਇੰਡਸਟਰੀ ਬਣਨੀ ਚਾਹੀਦੀ ਕੋਈ ਇੱਥੇ ਰੁਜ਼ਗਾਰ ਲਈ, ਕੰਮ ਲਈ ਖੁੱਲ੍ਹਣਾ ਚਾਹੀਦਾ ਕੋਈ ਨਾ ਕੋਈ ਰੁਜ਼ਗਾਰ। ਤੇ ਵਧੀਆ ਤਾਂ ਵੈਸੇ ਕੈਂਡੀਡੇਟ ਉਹੀ ਹੈ ਜਿਹੜਾ ਜੋ ਇਸ ਬਾਰੇ ਸੋਚੇ।
ਤਾਂ ਬਿਲਕੁਲ ਨੌਜਵਾਨ ਦਾ ਕਹਿਣਾ ਹੈਗਾ ਕਿ ਰੋਜ਼ਗਾਰ ਦੇ ਲਈ ਸਰਕਾਰ ਨੂੰ ਕਰਨਾ ਚਾਹੀਦਾ ਹੈਗਾ, ਇਹ ਦੇਖਣਾ ਚਾਹੀਦਾ ਹੈਗਾ ਕਿੱਦਾਂ ਰੋਜ਼ਗਾਰ ਮਿਲ ਸਕਦਾ ਹੈ। ਅਸੀਂ Ferozepur ਕੈਂਟ ਮੰਡੀ ਦੇ ਵਿੱਚ ਮੌਜੂਦ ਹਾਂ, ਤਾਂ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਸਾਨੂੰ ਦੱਸ ਰਹੇ ਆ ਨੌਜਵਾਨ ਕਿ ਉਹਨਾਂ ਨੇ ਪਲੱਸ 2 ਕੀਤੀ ਹੈ, BA ਕੀਤੀ ਹੋਈ ਹੈ, ਪਰ ਓਨੇ ਪੈਸੇ ਜਿਹੜੇ ਆ ਨਹੀਂ ਮਿਲਦੇ ਹੈਗੇ ਜਿੰਨੇ ਮਿਲਣੇ ਚਾਹੀਦੇ ਹੈਗੇ ਆ। ਸਾਰਾ ਸਾਰਾ ਦਿਨ ਜਿਹੜਾ ਉਹ ਕੰਮ ਕਰਦੇ ਹੈਗੇ ਨੇ, ਪਰ ਓਨੀ ਮਜ਼ਦੂਰੀ ਨਹੀਂ ਮਿਲਦੀ ਹੈਗੀ। ਤਾਂ ਰੋਜ਼ਗਾਰ ਹੋਣਾ ਚਾਹੀਦਾ, ਕੰਮ ਹੋਣਾ ਚਾਹੀਦਾ ਜਿਹਦੇ ਕਰਕੇ ਲੋਕਾਂ ਨੂੰ ਰਾਹਤ ਮਿਲੇ। ਤਾਂ ਮੰਡੀ ਦੇ ਵਿੱਚ ਮੌਜੂਦ ਆ, ਹੋਰ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ, ਹੋਰ ਲੋਕ ਕਿੱਦਾਂ ਦੇਖਦੇ ਹੈਗੇ ਆ। क्या नाम है? हाँ, नहीं, नाम क्या है आपका? कहाँ के रहने वाले हो?
यही Ferozepur.
ਅੱਛਾ, Ferozepur ਦੇ ਹੀ ਰਹਿਣ ਵਾਲੇ ਹੋ। ਤਾਂ ਤੁਹਾਡੇ ਕੋਲ ਵੀ ਵੋਟ ਤਾਂ ਬਣੀ ਹੈ ਤੁਹਾਡੀ?
ਹਾਂਜੀ, ਬਣੀ।
ਵੋਟ ਤਾਂ ਪਾਓਗੇ ਹੀ?
ਹਾਂ, ਪਾਵਾਂਗੇ ਜ਼ਰੂਰ ਜੀ।
ਪਾਣੀ ਚਾਹੀਦੀ ਹੈ। ਕਿੱਦਾਂ ਦੇਖਦੇ ਹੋ, ਤੁਹਾਡੇ ਮੁੱਦੇ ਕਿਹੜੇ, ਕੀ ਹੋਣਾ ਚਾਹੀਦਾ? ਮਹਿੰਗਾਈ ਕਿੰਨੀ ਕੁ ਹੈ?
ਮਹਿੰਗਾਈ ਬਹੁਤ ਹੈ ਦੇਖੋ, ਮਾੜਾ ਬੰਦਾ ਤੇ ਦਿਹਾੜੀ ਕਰਕੇ ਖਾਂਦਾ ਹੈ। ਬੱਚੇ ਪੜ੍ਹੇ ਲਿਖੇ ਨੇ, ਠੀਕ ਹੈ, ਬੇਰੁਜ਼ਗਾਰ ਹੋ ਰਹੇ ਫਿਰ ਤੈਨੂੰ ਨੌਕਰੀ ਮਿਲਦੀ ਨਹੀਂ ਉਹਨਾਂ ਨੂੰ। ਕੀ ਕਰੇਗਾ ਮਾੜਾ ਬੰਦਾ?
ਦਿਹਾੜੀ ਕਿੰਨੀ ਮਿਲ ਜਾਂਦੀ ਹੈ?
ਕੀ ਮਿਲਦੀ, ਜਿੰਨਾ ਕਰਦੇ ਓਨਾ ਹੀ ਮਿਲਦਾ ਰੇਟ ਦੇ ਹਿਸਾਬ ਨਾਲ ਜੀ ਜੋ ਰੇਟ ਹੈ।
ਤਾਂ ਮਹਿੰਗਾਈ ਦੇ ਮੁਕਾਬਲੇ ਦਿਹਾੜੀ ਕਿਵੇਂ ਹੈ?
ਅਰੇ ਰੋਟੀ ਜੋਗੇ ਤਾਂ ਹੈਗੇ ਜੀ, ਦੇਖੋ ਹੁਣ ਕੀ ਕਰੀਏ ਫਿਰ, ਕਿੱਥੇ ਜਾਈਏ ਹੁਣ? ਹੁਣ ਜ਼ਿਆਦਾ ਹੋ ਗਿਆ, 1000 ਕਮਾਈਏ ਨਾ ਤਾਂ 200।
ਸਹੂਲਤਾਂ ਹੈਗੀਆਂ? ਸਹੂਲਤਾਂ ਮਿਲਦੀਆਂ?
ਹਾਂਜੀ।
ਸਹੂਲਤਾਂ ਮਿਲਦੀਆਂ ਤੁਹਾਨੂੰ?
ਸਹੂਲਤਾਂ ਮਿਲਦੀ ਹੈ ਜੀ।
ਤੁਹਾਨੂੰ ਆਟਾ ਕਣਕ ਮਿਲਦੀ ਹੈ ਸਰਕਾਰ ਵੱਲੋਂ?
ਕਣਕ ਮਿਲਦੀ ਹੈ ਜੀ।
ਮਿਲਦੀ ਹੈ। ਤਾਂ ਸਹੂਲਤਾਂ ਮਿਲਦੀਆਂ ਹੈਗੀਆਂ ਔਰ ਇਹਨਾਂ ਦਾ ਕਹਿਣਾ ਮਿਲਣੀਆਂ ਵੀ ਚਾਹੀਦੀਆਂ ਹੈਗੀਆਂ ਨੇ। ਰੋਜ਼ਗਾਰ ਹੈ, ਰੋਜ਼ਗਾਰ ਮਿਲਣਾ ਚਾਹੀਦਾ ਹੈ। ਹੋਰ ਵੀ ਗੱਲਬਾਤ ਕਰਦੇ ਆ, ਮੰਡੀ ਦੇ ਵਿੱਚ ਮੌਜੂਦ ਆ, ਗੱਲਬਾਤ ਕਰਾਂਗੇ। ਇੱਥੋਂ ਦੇ ਹੀ ਲੋਕ ਹੈ, ਵੱਖ-ਵੱਖ ਥਾਵਾਂ ਦੇ, ਵੱਖ-ਵੱਖ ਪਿੰਡਾਂ ਦੇ ਰਹਿਣ ਵਾਲੇ ਹੈਗੇ ਆ ਔਰ ਕੰਮ ਕਰ ਰਹੇ ਆ। ਅਸੀਂ ਮੰਡੀ ਦੇ ਵਿੱਚ ਮੌਜੂਦ ਹੈਗੇ ਆ, ਇੱਥੇ ਬਾਈ ਹੋਰੀ ਵੀ ਕੰਮ ਕਰ ਰਹੇ ਹੈਗੇ ਨੇ, ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਕਿਵੇਂ ਦੇਖਦੇ ਹੈਗੇ ਆ, ਕਿੱਥੇ ਦੇ ਰਹਿਣ ਵਾਲੇ ਆ, ਕਿੱਥੋਂ ਦੇ ਹੈਗੇ ਆ। ਬ੍ਰਦਰ, ਕਿੱਥੋਂ ਦੇ ਰਹਿਣ ਵਾਲੇ ਹੋ? ਕਿੱਥੋਂ ਦੇ ਰਹਿਣ ਵਾਲੇ ਹੋ?
ਮਾਲਵਾ ਜੀ।
ਅੱਛਾ, ਕਿੰਨਾ ਪੜ੍ਹੇ ਹੋਏ ਹੋ?
ਮੈਂ 8ਵੀਂ ਪਾਸ।
8ਵੀਂ ਪਾਸ ਹੋ।
ਹਾਂਜੀ।
ਤਾਂ ਮੁੱਦੇ ਕਿਹੜੇ ਹੋਣੇ ਚਾਹੀਦੇ ਆ? ਲੋਕ ਸਭਾ ਚੋਣਾਂ ਆ ਗਈਆਂ, ਵੋਟਾਂ ਮੰਗਣਗੇ, ਵੋਟ ਤਾਂ ਬਣੀ ਹੈ?
ਹਾਂਜੀ ਹਾਂਜੀ, ਵੋਟ ਪਾਉਣੀ।
ਤਾਂ ਕੀ ਵੇਖ ਕੇ ਉਮੀਦਵਾਰ ਨੂੰ ਵੋਟ ਪਾਓਗੇ? ਉਮੀਦਵਾਰ ਪੜ੍ਹਿਆ ਲਿਖਿਆ ਹੈ, ਕੰਮ ਕੁਮ ਲੈ ਕੇ ਤੁਹਾਡੇ ਬਾਰੇ ਆਵਾਜ਼ ਚੱਕ ਸਕਦਾ ਹੈ?
ਹਾਂਜੀ ਹਾਂਜੀ।
ਇਹੀ
ਉਹ ਮੁੰਡੇ ਦੀ ਗੱਲ ਕਰ ਰਿਹਾ ਮੈਂ।
ਤਾਂ ਕੰਮ ਕਰ ਰਿਹਾ ਹੈਗਾ, ਵਧੀਆ ਗੱਲ ਹੈ, ਕੰਮ ਕਰਨਾ ਚਾਹੀਦਾ ਹੈਗਾ। ਤਾਂ ਲੋਕਾਂ ਦੇ ਵਿੱਚ ਅਸੀਂ ਪਹੁੰਚੇ ਹੈਗੇ ਆ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੁਲਸ਼ਨ ਹੈ ਜੀ।
ਗੁਲਸ਼ਨ ਜੀ, ਕਿਵੇਂ ਦੇਖਦੇ ਹੋ, ਵੋਟਾਂ ਆ ਚੁੱਕੀਆਂ ਹੋਈਆਂ ਨੇ, ਤੁਹਾਡੇ ਕੋਲ ਉਮੀਦਵਾਰ ਵੀ ਆਣਗੇ ਵੋਟਾਂ ਮੰਗਣ ਦੇ ਵਾਸਤੇ, ਕਿਹੜੇ ਮੁੱਦੇ ਆ ਜਿਹੜੇ ਹੱਲ ਹੋਣੇ ਚਾਹੀਦੇ ਤੁਹਾਡੇ?
ਸਰ ਵੀ ਸਾਡੇ ਮੁੱਦਾ ਇਹ ਹੈਗੇ ਆ, ਸਰਕਾਰ ਕੋਈ ਵੀ ਆਵੇ, ਅਸੀਂ ਵੋਟ ਹਰੇਕ ਨੂੰ ਪਾਉਣੇ ਆ, ਹਰ ਵਾਰ ਸਰਕਾਰ ਬਦਲਦੀ ਆ। ਇਹ ਏਜੰਸੀਆਂ ਦੇ ਵਿੱਚ ਜਿੱਦਾਂ ਕਿ ਹੋ ਗਿਆ ਪ੍ਰਾਈਵੇਟ ਏਜੰਸੀਆਂ ਨੇ, ਇਹ ਰੂਲ ਚਾਹੀਦੇ ਆ ਵੀ ਕੋਈ ਤਨਖਾਹ ਹੁਣ ਕਿਸੇ ਏਜੰਸੀ ਦੇ ਵਿੱਚ 6500 ਏ, ਕਿਸੇ ਦੇ ਵਿੱਚ 7000 ਏ, ਇੰਨੇ ਨਾਲ ਗੁਜ਼ਾਰਾ ਨਹੀਂ ਹੁੰਦਾ। ਅੱਜ ਕੱਲ੍ਹ ਮਹਿੰਗਾਈ ਬਹੁਤ ਜ਼ਿਆਦਾ ਵੱਧ ਚੁੱਕੀ ਹੈ।
ਜੇ ਲੇਬਰ ਇੱਥੇ ਕੰਮ ਬਹੁਤ ਹੀ ਜ਼ਿਆਦਾ ਮਿਹਨਤ ਦਾ ਕਰਦੀ ਹੈ, ਕੋਈ ਟਾਈਮ ਟੇਬਲ ਹੋਣਾ ਚਾਹੀਦਾ, ਤਨਖਾਹ ਹੋਣੀ ਚਾਹੀਦੀ ਲੇਬਰ ਦੀ, ਜਾਂ ਲੇਬਰ ਪੱਕੀ ਕਰਨੀ ਚਾਹੀਦੀ ਮੰਡੀਆਂ ਦੇ ਵਿੱਚ। ਹਰ ਸੀਜ਼ਨ ਹੀ ਸਾਨੂੰ ਲੇਬਰ ਲੱਭਣੀ ਪੈਂਦੀ ਆ। ਇਹ ਹੈ ਲੇਬਰ ਦੀ ਕੋਈ ਤਨਖਾਹ ਬੰਨੀ ਹੋਵੇ, ਲੇਬਰ ਆਪਦੇ ਕੰਮ ਤੇ ਮੌਜੂਦ ਹੋਵੇ। ਕਿਸੇ ਵੀ ਪਾਸੋਂ ਵੀ ਸਰਕਾਰ ਹਰੇਕ ਨੂੰ ਨੌਕਰੀ ਤਾਂ ਦੇ ਨਹੀਂ ਸਕਦੇ ਗੇ, ਕਿਸੇ ਨੂੰ ਵੀ ਨੌਕਰੀ ਦੇ ਸਕਦੇ ਵੀ ਜੇ ਆਖਣ ਸਰਕਾਰੀ ਨੌਕਰੀਆਂ ਦੇ ਦਈਏ। ਜੇ ਪ੍ਰਾਈਵੇਟ ਕੰਪਨੀਆਂ ਨੇ, ਇਹਨਾਂ ਨੂੰ ਚਾਹੀਦਾ ਵੀ ਕੋਈ 12,000 15,000 ਰੁਪਇਆ ਲੇਬਰ ਵਾਲੇ ਦੀ ਤਨਖਾਹ ਬੰਨੀ ਜਾਵੇ, ਹਰ ਮਹੀਨੇ ਬੰਨੀ ਜਾਵੇ, ਤੇ ਲੇਬਰ ਵਾਲੇ ਨੂੰ ਕੰਮ ਲੱਭਣ ਦੀ ਲੋੜ ਨਾ ਪਵੇ। ਸਾਡਾ ਕੋਈ ਵੀ ਗਰੀਬ ਮਜ਼ਦੂਰ ਭਰਾ ਕੋਈ ਨਸ਼ੇ ਪਿੱਛੇ ਨਾ ਜਾਵੇ, ਕਿਉਂਕਿ ਜਿਹਨੂੰ ਕੋਈ ਵੀ ਹੈਗਾ ਵੀ ਕੰਮ ਕਾਰ ਨਹੀਂ ਮਿਲਦਾਗਾ, ਉਹ ਜਾਂ ਤਾਂ ਕਿਸੇ ਮਜਬੂਰੀ ਦੇ ਵਿੱਚ ਨਸ਼ੇ ਕਰਨ ਲੱਗ ਜਾਂਦਾ। ਹੁਣ ਸਾਡੇ ਕੁਝ ਮੁੰਡੇ ਹੈਗੇ ਨੇ, ਪੜ੍ਹੇ ਲਿਖੇ ਨੇ ਵਿੱਚੋਂ, ਪਲੱਸ 2 ਪਾਸ ਹੈ, ਕੋਈ 10ਵੀਂ ਪਾਸ ਹੈ, ਉਹ ਲੇਬਰ ਦਾ ਕੰਮ ਕਰਦੇ ਪਏ ਨੇ। ਉਹਨਾਂ ਨੂੰ ਤਨਖਾਹ ਕੀ ਮਿਲ ਰਹੀ ਹੈ ਜੀ ਦਿਨ ਰਾਤ ਦਾ? ਚਲੋ ਮੰਨ ਲਓ ਇੱਥੇ 12,000 ਰੁਪਏ ਦਿੱਤੀ ਜਾਂਦਾ, 13,000 ਰੁਪਏ ਠੇਕਾ ਦਿੱਤੀ ਜਾਂਦੀ ਹੈ। ਇਹਨਾਂ ਦੀ ਕੋਈ ਤਨਖਾਹ ਹੋਵੇ, ਹਰ ਸੀਜ਼ਨ ਇਹਨੂੰ ਲੱਭਣਾ ਨਾ ਪਵੇ ਸਾਨੂੰ। ਸਭ ਤੋਂ ਸਾਨੂੰ ਇਹ ਸਹੂਲਤ ਇਹ ਵੀ ਜ਼ਿਆਦਾ ਵੀ ਜੇਕਰ ਇੱਥੇ ਤਨਖਾਹ ਬੰਨੀ ਜਾਵੇ ਲੇਬਰ ਦੀ, ਆ ਹਰ ਮਹੀਨੇ ਕੋਈ ਮੰਨ ਲਓ ਵੀ ਸਰਕਾਰ ਨੌਕਰੀ ਨਹੀਂ ਦੇ ਸਕਦੀ, ਇੱਥੇ ਆ ਬੰਦੇ ਆਪਦੀ ਲੇਬਰ ਤੇ ਆਪਦੇ ਕੰਮ ਤੇ ਆਪ ਪਹੁੰਚਣਗੇ। ਹੁਣ ਜਿੱਦਾਂ ਕਿ ਏਜੰਸੀਆਂ ਨੇ, ਏਜੰਸੀਆਂ ਦੇ ਕਿਸੇ 6500 ਤਨਖਾਹ ਹੈ, ਕਿਸੇ 7000 ਰੁਪਈਆ। ਸਰਕਾਰ ਨੌਕਰੀ ਨਹੀਂ ਦੇ ਸਕਦੀ, ਇਹਨਾਂ ਤੇ ਐਕਸ਼ਨ ਲਵੇ ਕੋਈ, ਇਹਨਾਂ ਦੀ ਤਨਖਾਹ ਕੋਈ 12-13,000 ਰੁਪਈਆ ਤਾਂ ਚਾਹੀਦੀ ਆ। ਕੋਈ ਵੀ ਲੇਬਰ ਵਾਲਾ 300-400 ਰੁਪਈਆ ਦਿਹਾੜੀ ਤਾਂ ਚਾਹੀਦੀ ਚਾਹੀਦੀ ਹੈ। ਬਸ ਸਾਡੇ ਮੁੱਦੇ, ਸਰਕਾਰ ਕੋਈ ਵੀ ਆਵੇ, ਇਹ ਕੰਪਨੀਆਂ ਤੇ ਗੌਰ ਕਰੇ। ਜੇ ਸਰਕਾਰੀ ਸਾਨੂੰ ਨੌਕਰੀ ਨਹੀਂ ਦੇ ਸਕਦੇ, ਸਾਡੇ ਇਹ ਮਸਲੇ ਹੱਲ ਕਰਨ।
ਤੁਹਾਨੂੰ ਲੱਗਦਾ ਕਿ ਪਹਿਲੇ ਕੋਈ ਹੱਲ ਹੋਇਆ, ਕਈ ਮੁੱਦੇ ਹੱਲ ਹੋਏ ਨੇ, ਕਿ ਤੁਹਾਨੂੰ ਸਹੂਲਤਾਂ ਮਿਲੀਆਂ?
ਹਾਲੇ ਤੱਕ ਕੋਈ ਸਹੂਲਤ ਨਹੀਂ ਹੈਗੀ। ਗਰੀਬ ਉੱਥੇ ਦਾ ਉੱਥੇ ਆ, ਮਹਿੰਗਾਈ ਵਧੀ ਜਾਂਦੀ ਆ, ਹਰ ਸੀਜ਼ਨ ਕਿਸਾਨ ਦੀ ਵੀ ਫਸਲ ਵਧੀ ਜਾਂਦੀ ਹੈ, ਮਜ਼ਦੂਰ ਉੱਥੇ ਦਾ ਉੱਥੇ ਹੀ ਆ। ਤੁਸੀਂ ਅੱਜ ਕੱਲ ਆਪ ਹੀ ਦੇਖ ਲਓ ਵੀ 6000 7000 ਰੁਪਏ ਨਾਲ ਕੁਝ ਨਹੀਂ ਬਣਦਾ, ਜਾਂ ਮੰਨ ਲਓ 10 12,000 ਰੁਪਇਆ ਅਕਸਰ ਦਿਨ ਰਾਤ ਮਿਹਨਤ ਕਰਦਾ ਕੋਈ ਬੰਦਾ। ਅੱਜ ਕੱਲ ਨਸ਼ੇ ਦੇ ਵਿੱਚ ਪੀੜ੍ਹੀ ਤੁਰੀ ਜਾਂਦੀ, ਇਸੇ ਕਾਰਨ ਹੀ ਤੁਰੀ ਜਾਂਦੀ ਹੈ।
ਬ੍ਰਦਰ, ਕਿਵੇਂ ਦੇਖਦੇ ਹੋ, ਉਮੀਦਵਾਰ ਜਿਹੜਾ ਵੀ ਤੁਹਾਡੇ ਕੋਲ ਆਵੇ, ਕਿਵੇਂ ਦਾ ਹੋਣਾ ਚਾਹੀਦਾ ਹੈ ਉਮੀਦਵਾਰ ਜਿਹੜਾ ਆਵੇ, ਜਿਹੜਾ ਤੁਹਾਡੀ ਆਵਾਜ਼ ਲੋਕ ਸਭਾ ਦੇ ਵਿੱਚ ਚੱਕੇ?
ਉਮੀਦਵਾਰ ਅਸੀਂ ਕੋਈ ਵੀ ਕਹਿਣੇ ਆ ਵੀ ਕੋਈ ਵੀ ਆਵੇ,
ਕਿਵੇਂ ਦਾ ਹੋਣਾ ਚਾਹੀਦਾ ਉਹ?
ਵਧੀਆ ਹੋਣਾ ਚਾਹੀਦਾ, ਜਿਹੜੀਆਂ ਵੀ ਸਾਡੀ ਹੈਲਪ ਕਰੇ, ਸਹੂਲਤਾਂ ਕਰੇ। ਸਾਡੇ ਹੁਣ ਮੰਡੀ ਹੈ, ਮੰਡੀ ਦੇ ਵਿੱਚ ਸ਼ੈੱਡ ਇੱਕ ਆ, ਠੀਕ ਆ, ਹਰੇਕ ਮੰਡੀ ਦੇ ਵਿੱਚ ਕੋਈ ਥੋੜਾ ਬਹੁਤਾ ਸ਼ੈੱਡ ਹੋਣਾ ਚਾਹੀਦਾ, ਕਿਉਂਕਿ ਜੇ ਮਜ਼ਦੂਰ ਕੰਮ ਕਰੇਗਾ ਤੇ ਤਾਂ ਹੀ ਕਿਸੇ ਵਪਾਰੀ ਨੂੰ ਲਾਭ ਹੋਣਾ, ਤਾਂ ਹੀ ਸਰਕਾਰ ਨੂੰ ਕੋਈ ਲਾਭ ਹੋਣਾ। ਜੇ ਮਜ਼ਦੂਰ ਇਦਾਂ ਕੰਮ ਕਰਨਾ ਛੱਡ ਜਾਣਗੇ ਤੇ ਕਿੱਥੋਂ ਸਰਕਾਰ ਗਾਂਹ ਚੱਲੇਗੀ?
ਬੜੀ ਵਧੀਆ ਗੱਲ ਕੀਤੀ ਇਸ ਬਾਈ ਨੇ। ਹਰ ਗੱਲਾਂ ਜਿਹੜੀਆਂ ਨੇ ਉਹ ਆਪਣੀ ਗੱਲਾਂ ਦੇ ਵਿੱਚ ਦੱਸੀਆਂ ਹੈਗੀਆਂ ਕਿ ਜਿਹੜਾ ਵੀ ਉਮੀਦਵਾਰ ਹੋਵੇ, ਉਹ ਕੀ ਉਹਨੂੰ ਕਰਨਾ ਚਾਹੀਦਾ ਹੈਗਾ, ਲੇਬਰ ਵਾਸਤੇ ਆਵਾਜ਼ ਚੱਕੇ, ਜਿਹੜੀ ਲੇਬਰ ਦਿਨ ਰਾਤ ਕੰਮ ਕਰਦੀ ਹੈਗੀ ਹੈ। ਅੱਜ ਇਸੇ ਕਰਕੇ ਅਸੀਂ ਮੰਡੀ ਦੇ ਵਿੱਚ ਪਹੁੰਚੇ ਹਾਂ ਇਹਨਾਂ ਕੋਲੋਂ ਜਾਣਨ ਕਿ ਕੀ ਕੁਝ ਹੋਣਾ ਚਾਹੀਦਾ ਹੈ, ਔਰ ਬੜੀਆਂ ਗੱਲਾਂ ਦੱਸੀਆਂ ਹੈਗੀਆਂ ਉਹਨਾਂ ਨੇ ਕਿ ਇਹ ਕੁਝ ਕਰਨਾ ਚਾਹੀਦਾ ਹੈਗਾ, ਇਹ ਮੁੱਦੇ ਹੈਗੇ ਨੇ ਜਿਹੜੇ ਮੁੱਦਿਆਂ ਤੇ ਗੱਲ ਕਰਨੀ ਚਾਹੀਦੀ ਹੈਗੀ ਹੈ, ਇਹ ਮੁੱਦੇ ਹੱਲ ਹੋਣੇ ਚਾਹੀਦੇ ਹੈਗੇ ਆ। ਤਾਂ ਕੀ ਕਹਿੰਦੀ ਹੈ ਜਨਤਾ ਦੇ ਵਿੱਚ? ਅੱਜ Ferozepur ਕੈਂਟ ਮੰਡੀ ਦੇ ਵਿੱਚ ਅਸੀਂ ਪਹੁੰਚੇ ਸੀ ਔਰ ਲੋਕਾਂ ਦੇ ਨਾਲ ਇੱਥੇ ਗੱਲਬਾਤ ਕੀਤੀ ਹੈ, ਔਰ ਉਹਨਾਂ ਨੇ ਕਿਹਾ ਹੈਗਾ ਕਿ ਰੋਜ਼ਗਾਰ, ਸਿਹਤ, ਐਜੂਕੇਸ਼ਨ ਤਾਂ ਹੋਰ ਕਈ ਮੁੱਦਿਆਂ ਦੇ ਉੱਤੇ ਸਰਕਾਰ ਨੂੰ ਕੰਮ ਕਰਨਾ ਚਾਹੀਦਾ ਹੈ। ਕੈਮਰਾ ਪਰਸਨ ਰੋਹਿਤ ਦੇ ਨਾਲ ਸਨੀ ਚੋਪੜਾ, living India news Punjab, Ferozepur.